ਮੈਂ ਅਨਬੇਕਡ ਲਜ਼ਾਨੀਆ ਬਣਾਇਆ ਹੈ। ਸੋ ਬੇਸਿਕਲੀ ਹੈ ਕਿ ਥੱਲੇ ਮਿਲਟਸ ਨੇ, ਮਿਲਟਸ ਰਾਈਸ ਬਣਾਏ, ਉਹਦੇ ਉੱਤੇ ਥੇਪਲੇ ਦੀ ਲੇਅਰਿੰਗ ਹੈ, ਉਹਦੇ ਉੱਤੇ ਸਾਡੇ ਮਤਲਬ ਰੈੱਡ ਸੌਸ, ਮਤਲਬ ਜਿਵੇਂ ਆਪਣੀ ਰੈੱਡ ਸੌਸ ਹੁੰਦੀ ਹੈ ਪਾਸਤਾ ਵਾਲੀ, ਉੱਦਾਂ ਦੀ ਬਣਾਈ ਹੈ, ਉਹਦੇ ਵਿੱਚ ਨਾਲ ਵੈਜੀਟੇਬਲ ਸੌਟੇ ਕੀਤੇ ਹੋਏ ਨੇ।
So today I've prepared rainbow idli. It is an amalgamation of different flavors along with nutritional value. As the name suggests, it also represents different cultural traits and colors along with the nutritions in the dish itself.
नहीं, बहुत अच्छे कर रहे हैं क्योंकि अभी इनिशियल स्टेज स्टार्टिंग है इनकी। अभी बहुत कुछ इन लोगों को सीखना है और लर्निंग अभी स्केल है, आगे बहुत आगे जाएंगे।
ਇਹਨਾਂ ਨੇ ਕਿੱਦਾਂ ਇੱਕ Breakfast ਤੋਂ, ਮਤਲਬ Breakfast ਨੂੰ ਆਪਾਂ ਕਿੱਦਾਂ Dinner 'ਚ ਯੂਜ਼ ਕਰ ਸਕਦੇ ਹਾਂ। This is basically ਬਹੁਤ ਹੀ ਜ਼ਿਆਦਾ ਯੂਨੀਕ ਚੀਜ਼ ਹੈ ਐਂਡ ਇੰਨਾ ਕੁਝ ਇਹਨਾਂ ਨੇ ਬਿਲਕੁਲ ਹੀ ਵੈਜ, ਮਤਲਬ ਜੋ ਚੀਜ਼ ਨੋਨ ਵੈਜ 'ਚ ਬਣਦੀ ਉਹਨਾਂ ਨੇ ਵੈਜ 'ਚ ਰੱਖੀ ਹੈ ਐਂਡ ਬਿਲਕੁਲ ਹੀ healthy. That is so good.
Plating ਵਗੈਰਾ ਕਰਨੀ ਹੈ, ਸ਼ੈਫ ਉਹਨਾਂ ਨੂੰ ਪ੍ਰੋਪਰ ਗਾਈਡ ਕਰਦੇ ਨੇ ਤੁਸੀਂ ਕਿਸ ਵੇ ਦੇ ਵਿੱਚ ਪਲੇਟਿੰਗ ਕਰਨੀ ਹੈ, ਉਹਨਾਂ ਦੇ ਨਿਊਟ੍ਰੀਸ਼ਨਲ ਵੈਲਿਊਜ਼ ਵਗੈਰਾ ਕੀ ਹੁੰਦੀਆਂ ਨੇ, ਇਹ ਸਾਰਾ ਕੁਝ ਉਹਨਾਂ ਨੂੰ ਸਾਈਡ ਬਾਈ ਸਾਈਡ ਜਿਹੜੀ ਹੈ ਸ਼ੈਫ ਤੋਂ ਗਾਈਡੈਂਸ ਪ੍ਰੋਵਾਈਡ ਹੁੰਦੀ ਹੈ।
ਹਰ ਇੱਕ ਬਰੀਕੀ ਦੇ ਨਾਲ ਚੀਜ਼ ਨੂੰ ਦੇਖਿਆ ਜਾਂਦਾ ਵੈ, ਹਾਈਜੀਨ ਕਿਵੇਂ ਹੈ, ਕਿਵੇਂ ਉਸ ਨੂੰ ਪਰੋਸਿਆ ਗਿਆ ਵੈ, ਕਿਵੇਂ ਉਸ ਨੂੰ ਤਿਆਰ ਕੀਤਾ ਗਿਆ ਵੈ, ਟੇਸਟ ਕੀ ਵੈ। ਕੋਈ ਸਭ ਤੋਂ ਮਹੱਤਵਪੂਰਨ ਆ ਜਾਂਦਾ ਵੈ ਦੇਖਣ ਦੇ ਵਿੱਚ ਅਤੇ ਅ, ਸਵਾਦ ਦੇ ਵਿੱਚ ਫੂਡ ਕਿੱਦਾਂ ਦਾ।
ਅੱਜ ਮੈਂ ਪੈਡ ਥਾਈ ਨੂਡਲਸ ਬਣਾਏ ਹੈ। ਇਹ ਰਾਈਸ ਨੂੰ ਸਟ੍ਰਿਪਸ ਨਾਲ ਬਣਿਆ। ਇਹ ਥਾਈਲੈਂਡ ਦੀ ਨੈਸ਼ਨਲ ਡਿਸ਼ ਹੈ।
Jagbani ਪੰਜਾਬ ਕੇਸਰੀ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਆਏ ਹਾਂ ludhiana N F C I institute ਦੇ ਵਿੱਚ, ਜਿੱਥੇ ਕਿ ਫੂਡ ਨੂੰ ਲੈ ਕੇ ਇੱਕ ਪ੍ਰਤੀਯੋਗਿਤਾ ਚੱਲਦੀ ਪਈ। ਤਸਵੀਰਾਂ ਪਹਿਲਾਂ ਦਿਖਾ ਦਿੰਦੇ ਹਾਂ ਲੁਧਿਆਣੇ ਦੇ N F C I institute ਦੀਆਂ, ਜਿੱਥੇ ਕਿ ਨੈਸ਼ਨਲ ਕਲਿਨਰੀ ਚੈਲੰਜ ਦੋ ਹਜ਼ਾਰ ਚੌਵੀ ਹੈ ਜੋ ਚੱਲਦਾ ਪਿਆ ਵਾ। ਇਸ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਅ, ਜੋ ਪਕਵਾਨ ਨੇ ਜੋ ਸਟੂਡੈਂਟਸ ਦੇ ਵੱਲੋਂ ਬਣਾਏ ਗਏ ਨੇ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿੰਨੇ ਖੂਬਸੂਰਤ ਤਰੀਕੇ ਦੇ ਨਾਲ ਇਹਨਾਂ ਨੂੰ ਪਲੇਟਾਂ ਦੇ ਵਿੱਚ ਸਜਾਇਆ ਵੀ ਹੋਇਆ ਵਾ ਔਰ ਜੋ ਪ੍ਰਤੀਯੋਗਿਤਾ ਦੀ ਸ਼ੁਰੂਆਤ ਹੋ ਚੁੱਕੀ ਹੈ। ਇਸ ਸਾਰੀ ਪ੍ਰਤੀਯੋਗਿਤਾ ਦੇ ਬਾਰੇ ਵੀ ਜ਼ਰੂਰ ਜਾਣਾਂਗੇ ਔਰ ਸਟੂਡੈਂਟਸ ਨਾਲ ਵੀ ਗੱਲਬਾਤ ਕਰਾਂਗੇ ਔਰ ਜੋ ਇੱਥੇ ਅ, ਜੱਜ ਆਏ ਹੋਏ ਨੇ, ਜੱਜ ਸਾਹਿਬਾਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਇੰਸਟੀਚਿਊਟ ਦੇ ਅ, ਜੋ ਸਦੱਸਿਆ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸੋ ਪਕਵਾਨ ਦੇਖਣ ਦੇ ਵਿੱਚ ਬੇਹੱਦ ਖੂਬਸੂਰਤ ਲੱਗ ਰਹੇ ਨੇ ਔਰ ਕੌਣ ਜੋ ਇਹ ਜਿੱਤੇਗਾ ਇੰਸਟੀਚਿਊਟ ਦੇ ਵੱਲੋਂ, ਕੌਣ ਨੇ ਉਹ ਜਿਹੜੇ ਅੱਗੇ ਜਾਣਗੇ, ਇਹ ਸਾਰੀ ਗੱਲਬਾਤ ਹੈ ਜੋ ਕਿ ਕਰਾਂਗੇ। ਇਸ ਵਕਤ ਸਾਡੇ ਨਾਲ ਇੰਸਟੀਚਿਊਟ ਦੇ ਜੋ ਕਿ ਅ, ਜੋ ਮੈਂਬਰਸ ਨੇ ਉਹ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਜੀ ਮੈਮ, ਜੋ ਇਹ ਪ੍ਰਤੀਯੋਗਿਤਾ ਚੱਲਦੀ ਪਈ ਹੈ, ਸਟੂਡੈਂਟਸ ਦੇ ਵੱਲੋਂ ਬਹੁਤ ਖੂਬਸੂਰਤ ਫੂਡ ਬਣਾ ਕੇ ਲਿਆਇਆ ਗਿਆ ਹੈ, ਇਸ ਬਾਰੇ ਥੋੜੀ ਜਾਣਕਾਰੀ ਹੈ ਜੋ ਸਪਸ਼ਟੀਕਰਨ ਹੈ ਜ਼ਰੂਰ ਦੇਵੋ।
ਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਨਮਸਤੇ।
ਮੈਂ ਅੱਜ ਰਿਪਰੈਜ਼ੈਂਟ ਕਰ ਰਹੀ ਹਾਂ N F C I Ludhiana ਨੂੰ, ਜੋ ਕਿ ਹੈ ਇੱਕ ਕਲਨਰੀ ਇੰਸਟੀਚਿਊਟ। ਅਸੀਂ ਇੱਥੇ ਸਟੂਡੈਂਟਸ ਨੂੰ ਬੇਸਿਕਲੀ ਸ਼ੈਫ ਦੀ ਟ੍ਰੇਨਿੰਗ ਦਿੰਦੇ ਹਾਂ, ਪ੍ਰੋਫੈਸ਼ਨਲ ਕੋਰਸਿਸ ਕਰਵਾ ਰਹੇ ਹਾਂ ਤੇ ਅੱਜ ਅਸੀਂ ਇੱਥੇ ਮਨਾ ਰਹੇ ਹਾਂ ਐਨ ਸੀ ਸੀ, ਜੋ ਕਿ ਹੈ ਨੈਸ਼ਨਲ ਕਲੀਨਰੀ ਚੈਲੰਜ। ਇਹਦੇ ਓਵਰਆਲ ਤਿੰਨ ਰਾਊਂਡਸ ਨੇ ਤੇ ਫਰਸਟ ਰਾਊਂਡ ਅਸੀਂ ਅੱਜ ਇੱਥੇ ਕਰ ਰਹੇ ਹਾਂ, ਜਿਹਦੇ ਵਿੱਚ ਸਟੂਡੈਂਟ ਜਿਹੜੇ ਆ ਵੱਖਰੀਆਂ ਵੱਖਰੀਆਂ ਡਿਸ਼ਿਸ ਪ੍ਰੈਜ਼ੈਂਟ ਕਰ ਰਹੇ ਆ। ਬੇਸਿਕਲੀ ਇਸ ਰਾਊਂਡ ਦਾ ਜੋ ਥੀਮ ਹੈ, ਉਹ ਹੈ ਤੁਸੀਂ Breakfast ਨੂੰ Dinner ਦੇ ਵਿੱਚ ਪ੍ਰੈਜ਼ੈਂਟ ਕਰ ਰਹੇ ਹੋ। ਤੇ ਜਿੰਨੇ ਵੀ ਸਾਡੇ ਕੋਲ ਸਟੂਡੈਂਟਸ ਨੇ ਜੋ ਅਲੱਗ-ਅਲੱਗ ਏਰੀਆਜ਼ ਤੋਂ ਇੱਥੇ ਆਉਂਦੇ ਨੇ, ਸਿੱਖਦੇ ਨੇ, ਅੱਜ ਉਹਨਾਂ ਨੂੰ ਮੌਕਾ ਮਿਲਿਆ ਹੈ ਖੁਦ ਡਿਸ਼ ਪ੍ਰੈਜ਼ੈਂਟ ਕਰਨ ਦਾ। ਸਾਰੇ ਆਪਣੇ ਆਪਣੇ ਇਨੋਵੇਟਿਵ ਆਈਡੀਆਜ਼ ਨਾਲ ਆਏ ਨੇ ਤੇ ਇਹਦੇ ਵਿੱਚ ਸਟੂਡੈਂਟਸ ਜਿਹੜੇ ਆ ਵੱਖਰੀਆਂ ਵੱਖਰੀਆਂ ਡਿਸ਼ਿਸ ਪ੍ਰੈਜ਼ੈਂਟ ਕਰ ਰਹੇ ਆ। ਆਓ ਤੁਹਾਨੂੰ ਅਸੀਂ ਕੁਝ ਡਿਸ਼ਿਸ ਦਿਖਾਉਂਦੇ ਆ ਤੇ ਸਟੂਡੈਂਟਸ ਨਾਲ ਮਿਲਵਾਉਂਦੇ ਆ।
ਜੀ ਬਿਲਕੁਲ।
ਜੀ, ਅ, ਕੀ ਨਾਮ ਹੈ ਬੇਟਾ ਤੁਹਾਡਾ?
ਤਮਨਪ੍ਰੀਤ ਕੌਰ।
ਜੀ, ਸੋ ਤੁਸੀਂ ਕੀ ਬਣਾ ਕੇ ਲੈ ਕੇ ਆਏ ਹੋ, ਪਹਿਲਾਂ ਇਸ ਬਾਰੇ ਜ਼ਰੂਰ ਦੱਸੋ।
ਸਰ, ਬੇਸਿਕਲੀ ਇਹ ਇੱਕ ਦਲੀਆ ਆ ਜਿਹਨੂੰ ਤੜਕਾ ਲਗਾ ਕੇ ਬਣਾਇਆ ਗਿਆ ਵਾ।
ਜੀ, ਸੋ ਇਸ ਦੇ ਵਿੱਚ ਕੀ ਕੀ ਚੀਜ਼ਾਂ ਨੇ ਜੋ ਵਰਤੀਆਂ ਗਈਆਂ ਨੇ ਇਸ ਨੂੰ ਬਣਾਉਣ ਦੇ ਲਈ?
जैसे सर, लेंटिल्स की दाल होती है, उसमें मैंने वेजिटेबल बॉईल करके डाले हुए हैं, तो इससे वो फ्लेवर इन्हेंस कर देते हैं और ये डिफरेंट हो गया और डिशेस से जो मैंने इसमें ऐड किया है वो वेजिटेबल्स है।
ਸੋ ਬਿਲਕੁਲ ਹੋਰ ਵੀ ਸਟੂਡੈਂਟਸ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੋ ਤੁਸੀਂ ਕੀ ਬਣਾ ਕੇ ਲੈ ਕੇ ਆਏ ਹੋ?
ਮੈਂ ਮੈਂ ਅਨਬੇਕਡ ਲਜ਼ਾਨੀਆ ਬਣਾਇਆ ਹੈ। ਸੋ ਬੇਸਿਕਲੀ ਹੈ ਕਿ ਥੱਲੇ ਮਿਲਟਸ ਨੇ, ਮਿਲਟਸ ਰਾਈਸ ਬਣਾਏ, ਉਹਦੇ ਉੱਤੇ ਥੇਪਲੇ ਦੀ ਲੇਅਰਿੰਗ ਹੈ, ਉਹਦੇ ਉੱਤੇ ਸਾਡੇ ਮਤਲਬ ਰੈੱਡ ਸੌਸ, ਮਤਲਬ ਜਿਵੇਂ ਆਪਣੀ ਰੈੱਡ ਸੌਸ ਹੁੰਦੀ ਹੈ ਪਾਸਤਾ ਵਾਲੀ, ਉੱਦਾਂ ਦੀ ਬਣਾਈ ਹੈ, ਉਹਦੇ ਵਿੱਚ ਨਾਲ ਵੈਜੀਟੇਬਲ ਸੌਟੇ ਕੀਤੇ ਹੋਏ ਨੇ।
ਜੀ, ਕੀ ਲੱਗਦਾ ਕੰਪੀਟੀਸ਼ਨ ਕਿੰਨਾ ਕੁ ਟਫ ਹੈ? ਬਾਕੀ ਦੇ ਜੋ ਤੁਹਾਡੇ ਕੰਪੀਟੀਟਰਸ ਨੇ, ਕਿੰਨਾ ਕੁ ਵਧੀਆ, ਕਿੰਨਾ ਕੁ ਮੁਸ਼ਕਿਲ ਲੱਗ ਰਿਹਾ ਜੀ?
ਸੋ ਕੰਪੀਟੀਸ਼ਨ ਤਾਂ ਹਰ ਇੱਕ ਟਫ ਹੁੰਦਾ ਹੈ ਤੇ ਸਾਰੇ ਕੰਪੀਟੀਟਰਸ ਨੇ, ਸੋ ਗੋਡ ਲੱਕ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਵੱਖ-ਵੱਖ ਤਰ੍ਹਾਂ ਦੀਆਂ ਡਿਸ਼ਿਜ਼ ਬਣਾਈਆਂ ਹੋਈਆਂ ਨੇ, ਜਿਸ ਦੇ ਵਿੱਚ ਕਿ ਜੋ ਫੂਡ ਹੈ ਵੱਖ-ਵੱਖ ਤਰ੍ਹਾਂ ਦਾ ਪੇਸ਼ ਕੀਤਾ, ਯਾਨੀ ਕਿ Breakfast ਦੀਆਂ ਉਹ ਚੀਜ਼ਾਂ ਜਿਨ੍ਹਾਂ ਨੂੰ ਜੋ Dinner ਦੇ ਵਿੱਚ ਵਰਤਿਆ ਜਾਵੇ। ਸੋ ਸਟੂਡੈਂਟਸ ਨੇ ਜਿਨ੍ਹਾਂ ਦੇ ਵੱਲੋਂ ਇਹ ਕੀਤਾ ਗਿਆ ਵੈ ਔਰ ਹੋਰ ਵੀ ਚੀਜ਼ਾਂ ਨੇ, ਹੋਰ ਵੀ ਚੀਜ਼ਾਂ ਪੁੱਛਦੇ ਨੇ। ਵੱਖ-ਵੱਖ ਤਰ੍ਹਾਂ ਦੇ ਫੂਡ ਬਣਾਏ ਹੋਏ ਨੇ, ਜਿਸ ਦੇ ਵਿੱਚ ਕਿ Breakfast ਦੇ ਫੂਡਸ ਨੂੰ Dinner ਦੇ ਵਿੱਚ ਕਿਵੇਂ SERVE ਕੀਤਾ ਜਾਵੇ, ਇੱਕ ਥੀਮ ਹੈ ਜੋ ਕਿ ਲਿੱਤਾ ਗਿਆ ਹੈ। ਸਟੂਡੈਂਟਸ ਨੂੰ ਪੁੱਛਦੇ ਹਾਂ, ਤੁਸੀਂ ਕੀ ਬਣਾ ਕੇ ਲੈ ਕੇ ਆਏ?
So today I've prepared Rainbow Idli. It is an amalgamation of different flavors along with nutritional value. As the name suggests, it also represents different cultural traits and colors along with the nutritions in the dish itself.
ਸੋ ਬਿਲਕੁਲ ਵੱਖ-ਵੱਖ ਤਰ੍ਹਾਂ ਦੀਆਂ ਡਿਸ਼ਿਜ਼ ਬਣਾਈਆਂ ਗਈਆਂ ਨੇ, ਅਲੱਗ-ਅਲੱਗ ਤਰ੍ਹਾਂ ਦੇ ਕਲਚਰਸ, ਅਲੱਗ-ਅਲੱਗ ਤਰ੍ਹਾਂ ਦੇ ਥੀਮ ਨੂੰ, ਜੋ ਕਿ ਇੱਕ ਥੀਮ ਨੂੰ ਰੱਖ ਕੇ ਵੱਖ-ਵੱਖ ਤਰ੍ਹਾਂ ਦੀਆਂ ਚੀਜ਼ਾਂ ਨੇ ਇਨਕਲੂਡ ਕੀਤੀਆਂ ਗਈਆਂ ਨੇ। ਔਰ ਜੋ ਜੱਜਿਸ ਵੀ ਇੱਥੇ ਮੌਜੂਦ ਨੇ, ਵੱਖ-ਵੱਖ ਨਾਮਚੀਨ ਰੈਸਟੋਰੈਂਟਸ ਤੋਂ ਜੋ ਇੱਥੇ ਆਏ ਨੇ, ਜਿਨ੍ਹਾਂ ਦੇ ਨਾਲ ਜੋ ਗੱਲਬਾਤ ਜ਼ਰੂਰ ਕਰਾਂਗੇ ਔਰ ਜਾਣਾਂਗੇ ਕਿ ਪ੍ਰਤੀਯੋਗਿਤਾ ਕਿਸ ਤਰ੍ਹਾਂ ਦੀ ਲੱਗ ਰਹੀ ਹੈ। ਜੀ ਸਰ, ਕਿਸ ਤਰ੍ਹਾਂ ਦਾ ਲੱਗ ਰਿਹਾ ਹੈ? ਬੱਚੇ ਬਣਾ ਕੇ ਲਿਆਏ ਨੇ, ਅੱਛਾ ਲੱਗ ਰਿਹਾ ਹੈ?
बहुत अच्छा लग रहा है सर, ये इन लोगों का यूनिक कंसेप्ट है और एक इनके अंदर जुनून भी है आगे कुछ करने की।
ਜੀ जी सर, जैसे आपने टेस्ट किया है, रैंकिंग नंबरिंग किस हिसाब से दे रहे हो आप? क्या क्या चीज़ें जो इसमें काउंट की जाती हैं?
अकॉर्डिंग टू इनका टेस्ट,
जी।
इसके साथ
हाइजीन हाइजीन मेंटेन कैसे कर रहे हैं, क्लीननेस कैसे है इनका, यूनिक फैक्टर क्या है इनका, आगे डिश का प्रेजेंटेशन कैसे किया है इन्होंने, उसके हिसाब से हम इनको मार्किंग दे रहे हैं। हाँ जी, हाँ जी।
जी, अ, तो जैसे अब तक आपको कैसे लगा है कि अ, बच्चे बढ़िया कर रहे हैं या कोई कमी पेशी इनमें आपको दिखाई दी?
नहीं, बहुत अच्छे कर रहे हैं क्योंकि अभी इन इनिशियल स्टेज स्टार्टिंग है इनकी, अभी बहुत कुछ इन लोगों को सीखना है और लर्निंग अभी स्केल है, आगे बहुत आगे जाएंगे।
ਜੀ, ਅ, ਸੋ ਬਿਲਕੁਲ ਅਲੱਗ-ਅਲੱਗ ਤਰ੍ਹਾਂ ਦੀਆਂ ਜੋ ਡਿਸ਼ਿਜ਼ ਨੇ ਬੱਚਿਆਂ ਵੱਲੋਂ ਬਣਾਈਆਂ ਗਈਆਂ ਨੇ। ਅ, ਵੱਖ-ਵੱਖ ਜੋ ਕਿ ਮਾਪਦੰਡਾਂ ਦੇ ਹਿਸਾਬ ਨਾਲ ਨੰਬਰਿੰਗ ਕੀਤੀ ਜਾਂਦੀ, ਯਾਨੀ ਕਿ ਮਾਰਕਿੰਗ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਕਿ ਹਾਈਜੀਨ ਨੂੰ ਦੇਖਿਆ ਜਾਂਦਾ ਹੈ, ਪਲੇਟ ਦੇ ਵਿੱਚ ਭੋਜਨ ਨੂੰ ਕਿਸ ਤਰ੍ਹਾਂ ਸਜਾਇਆ ਗਿਆ ਹੈ ਉਸ ਚੀਜ਼ ਨੂੰ ਦੇਖਿਆ, ਵੱਖ-ਵੱਖ ਤਰ੍ਹਾਂ ਦੀਆਂ ਚੀਜ਼ਾਂ ਨੂੰ ਕਾਊਂਟ ਕਰਕੇ ਨੰਬਰਿੰਗ ਹੈ, ਮਾਰਕਿੰਗ ਹੈ ਕੀਤੀ ਜਾਂਦੀ ਹੈ। ਹੋਰ ਵੀ ਕਾਫੀ ਗੈਸਟ ਇੱਥੇ ਮੌਜੂਦ ਨੇ ਔਰ ਡਿਸ਼ਿਜ਼ ਹੈ, ਵੱਖ-ਵੱਖ ਤਰ੍ਹਾਂ ਦੀਆਂ ਡਿਸ਼ਿਜ਼ ਹੈ ਜੋ ਇੱਥੇ ਪੇਸ਼ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਕਿ ਅ, ਜੋ ਹਰ ਇੱਕ ਤਰ੍ਹਾਂ ਦੀ ਜੋ ਡਿਸ਼ ਹੈ ਉਸ ਦੇ ਨਾਲ ਉਸ ਦੀ ਰੈਸਿਪੀ ਹੈ ਉਸ ਨੂੰ ਵੀ ਦੱਸਿਆ ਗਿਆ ਹੈ ਔਰ ਰੈਸਿਪੀ ਦੇ ਵਿੱਚ ਅ, ਜੋ ਹਰ ਇੱਕ ਚੀਜ਼ ਦਾ ਅ, ਜੋ ਬਿਆਨ ਕੀਤਾ ਗਿਆ ਵੇ, ਕਿਵੇਂ ਬਣਾਈ ਗਈ ਹੈ, ਅ, ਕੀ ਕੁਝ ਉਸ ਦੇ ਵਿੱਚ ਖਾਸ ਹੈ, ਹਰ ਇੱਕ ਚੀਜ਼ ਇੱਥੇ ਤੁਹਾਨੂੰ ਦੇਖਣ ਨੂੰ ਜ਼ਰੂਰ ਮਿਲ ਜਾਵੇਗੀ। ਸੋ ਬਿਲਕੁਲ ਜੋ ਸਟੂਡੈਂਟਸ ਨੇ ਉਹਨਾਂ ਵੱਲੋਂ ਅ, ਜੋ ਇੱਕ ਥੀਮ ਹੈ ਜੋ ਉਹਨਾਂ ਨੂੰ ਦਿੱਤਾ ਗਿਆ ਹੈ ਕਿ Breakfast ਦੇ ਵਿੱਚ ਅ, ਜੋ ਅ, ਜੋ Breakfast ਦੀ ਡਿਸ਼ਿਜ਼ ਨੇ ਉਹਨਾਂ ਨੂੰ Dinner ਦੇ ਵਿੱਚ ਕਿਵੇਂ SERVE ਕੀਤਾ ਜਾ ਸਕਦਾ, ਯਾਨੀ ਕਿ ਇੱਕ ਯੂਨੀਕ ਥੀਮ ਹੈ ਜੋ ਬਣਾਇਆ ਗਿਆ ਹੈ। ਸੋ ਜਿਸ ਦੇ ਵਿੱਚ ਕਿ ਅ, ਅ, ਜੋ ਸਟੂਡੈਂਟਸ ਨੇ ਬਹੁਤ ਕੁਝ ਬਣਾਇਆ ਹੋਇਆ ਹੈ, ਨੰਬਰਿੰਗ ਵੀ ਦਿੱਤੀ ਜਾ ਰਹੀ ਹੈ, ਜੋ ਕੰਪੀਟੀਸ਼ਨ ਇਸ ਵਕਤ ਚੱਲ ਰਿਹਾ ਹੈ। ਸੋ ਸਾਡੇ ਨਾਲ ਹੋਰ ਵੀ ਗੈਸਟ ਇੱਥੇ ਮੌਜੂਦ ਨੇ ਜਿਨ੍ਹਾਂ ਵੱਲੋਂ ਅ, ਜੋ ਇਸ ਫੂਡ ਹੈ, ਜੋ ਪੂਰੇ ਕੰਪੀਟੀਸ਼ਨ ਨੂੰ ਮਾਰਕਿੰਗ ਕੀਤੀ ਜਾ ਰਹੀ ਹੈ ਕਿ ਜੱਜ ਦੇ ਰੂਪ ਦੇ ਵਿੱਚ ਜੋ ਇੱਥੇ ਮੌਜੂਦ ਨੇ। ਜੀ, ਕਿਵੇਂ ਦਾ ਲੱਗ ਰਿਹਾ ਹੈ ਤੁਸੀਂ ਐਜ਼ ਅ ਜੱਜ ਇੱਥੇ ਆਏ ਹੋ ਔਰ ਅ, ਜੋ ਫੂਡ ਹੈ ਵੱਖ-ਵੱਖ ਤਰ੍ਹਾਂ ਦਾ ਬਣਾਇਆ ਗਿਆ ਹੈ?
ਬਹੁਤ ਵਧੀਆ ਲੱਗ ਰਿਹਾ, ਈਵਨ ਕਿ ਹੁਣ ਪਤਾ ਲੱਗ ਰਿਹਾ ਵੀ that is such a tough competition ਵੀ ਇਹਨਾਂ ਨੇ ਬਣਾਇਆ, ਐਂਡ ਈਵਨ ਕਿ ਇਹਨਾਂ ਦੀ ਸੋਚ ਇੰਨੀ ਵਧੀਆ ਲੱਗ ਰਹੀ ਹੈ ਵੀ ਇਹਨਾਂ ਨੇ ਕਿੱਦਾਂ ਇੱਕ Breakfast ਤੋਂ, ਮਤਲਬ Breakfast ਨੂੰ ਆਪਾਂ ਕਿੱਦਾਂ Dinner 'ਚ ਯੂਜ਼ ਕਰ ਸਕਦੇ ਹਾਂ। This is basically ਬਹੁਤ ਹੀ ਜ਼ਿਆਦਾ ਯੂਨੀਕ ਚੀਜ਼ ਹੈ ਐਂਡ ਇੰਨਾ ਕੁਛ ਇਹਨਾਂ ਨੇ ਬਿਲਕੁਲ ਹੀ ਵੈਜ, ਮਤਲਬ ਜੋ ਚੀਜ਼ ਨੋਨ ਵੈਜ 'ਚ ਬਣਦੀ ਉਹਨਾਂ ਨੇ ਵੈਜ 'ਚ ਰੱਖੀ ਹੈ ਐਂਡ ਬਿਲਕੁਲ ਹੀ healthy, that is so good.
ਅ, ਸੋ ਬਿਲਕੁਲ ਇਹ ਜੋ ਚੀਜ਼ਾਂ ਨੇ, ਜੋ ਛੋਟੀ ਛੋਟੀ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਹਰ ਇੱਕ ਚੀਜ਼ ਦੇ ਉੱਤੇ ਬਹੁਤ ਅੱਛਾ ਲੱਗਦਾ ਹੈ, ਕਿਉਂਕਿ ਇੰਸਟੀਚਿਊਟ ਦੇ ਵੱਲੋਂ ਜੋ ਕਿ ਥੀਮ ਰੱਖਿਆ ਗਿਆ ਸੀ ਕਿ Breakfast ਦੇ ਵਿੱਚ ਵਰਤਿਆ ਜਾਣ ਵਾਲਾ ਅ, ਜੋ ਭੋਜਨ ਹੈ ਉਸ ਨੂੰ Dinner ਦੇ ਵਿੱਚ ਕਿਵੇਂ ਲਿਜਾ ਸਕਦਾ ਹੈ। ਗੱਲਬਾਤ ਕਰਦੇ ਹਾਂ ਇੱਕ ਵਾਰ ਫਿਰ ਮੈਂਬਰਸ ਦੇ ਨਾਲ ਅ, ਕਿ ਕਿਵੇਂ ਅ, ਜੋ ਇਸ ਚੀਜ਼ ਨੂੰ ਪੂਰਾ ਆਰਗੇਨਾਈਜ਼ ਕੀਤਾ ਜਾਂਦਾ ਹੈ। ਸੋ ਬਿਲਕੁਲ ਅ, ਜੋ ਇਹ ਮਿਹਨਤ ਹੈ ਪੂਰੀ ਕਿਵੇਂ ਆਰਗੇਨਾਈਜ਼ ਕੀਤੀ ਜਾਂਦੀ ਹੈ, ਸਟੂਡੈਂਟਸ ਦੇ ਵੱਲੋਂ ਇੰਨਾ ਕੁਝ ਬਣਾਇਆ ਜਾਂਦਾ ਹੈ, ਇਹਨਾਂ ਨੂੰ ਡਿਸ਼ਿਜ਼ ਦਿੱਤੀਆਂ ਜਾਂਦੀਆਂ ਵੈ ਜਾਂ ਫਿਰ ਇੰਸਟਰਕਸ਼ਨਸ ਕੀ ਹੁੰਦੀਆਂ ਨੇ ਅ, ਕਿ ਕਿਵੇਂ ਦਾ ਬਣਾਉਣਾ ਵੈ, ਜਾਂ ਫਿਰ ਸਟੂਡੈਂਟਸ ਆਪ ਸਾਰਾ ਕੁਝ ਸਿਲੈਕਟ ਕਰਦੇ ਨੇ?
ਸਰ, ਇੱਕ ਤਾਂ ਹੁੰਦਾ ਵੀ ਬੱਚੇ ਡੇਲੀ ਬੇਸਿਸ ਤੇ ਕਲਾਸਿਸ ਲਗਾਉਂਦੇ ਨੇ, ਉਹਨਾਂ ਦੇ ਜੋ ਵੀ ਸ਼ੈਫ ਹੁੰਦੇ ਨੇ ਉਹਨਾਂ ਨੂੰ ਗਾਈਡ ਕਰਦੇ ਨੇ ਡਿਸ਼ਿਸ ਕਿਵੇਂ ਬਣਾਉਣੀਆਂ ਨੇ। ਬਟ ਇਹ ਜੋ ਕੰਪੀਟੀਸ਼ਨ ਹੈ, ਇਹਦੇ ਵਿੱਚ ਸਟੂਡੈਂਟਸ ਨੂੰ ਬੇਸਿਕਲੀ ਇੱਕ ਮੌਕਾ ਮਿਲਦਾ ਹੈ ਖੁਦ ਪ੍ਰੈਜ਼ੈਂਟ ਕਰਨ ਦਾ ਤੇ ਖੁਦ ਆਪਣੇ ਆਈਡੀਆਜ਼ ਨੂੰ ਕਿਵੇਂ ਉਹ ਲੈ ਕੇ ਆ ਰਹੇ ਆ।
ਤੇ ਇਹਦੇ ਵਿੱਚ ਸਟੂਡੈਂਟਸ ਦਾ ਜਿਹੜਾ ਵੱਖਰਾ ਵੱਖਰਾ ਆਪਣਾ ਇੱਕ ਆਈਡੀਆ ਹੁੰਦਾ, ਉਹਨੂੰ ਕਿਵੇਂ ਪ੍ਰੈਜ਼ੈਂਟ ਕਰਨਾ, ਸ਼ੈਫ ਉਹਨਾਂ ਦੀ ਜਿਹੜੀ ਹੈ ਹੈਲਪ ਕਰਦੇ ਨੇ ਆਈਡੀਆ ਨੂੰ ਕਿਵੇਂ ਐਗਜ਼ੀਕਿਊਟ ਕਰਨਾ। ਬਟ ਬਟ ਜੋ ਡਿਸ਼ਿਜ਼ ਹੁੰਦੀਆਂ ਨੇ, ਇਹ ਸਟੂਡੈਂਟਸ ਖੁਦ ਤਿਆਰ ਕਰਕੇ ਆਉਂਦੇ ਨੇ, ਕਿਉਂਕਿ ਅੱਜ ਜੋ ਰਾਊਂਡ ਵਨ ਹੈ, ਇਹਦੇ ਵਿੱਚ ਸਟੂਡੈਂਟ ਨੂੰ ਜਿਹੜਾ ਥੀਮ ਦਿੱਤਾ ਹੋਇਆ, ਸਟੂਡੈਂਟਸ ਖੁਦ ਤੋਂ ਘਰੋਂ ਬਣਾ ਕੇ ਲੈ ਕੇ ਆਏ ਹੋਏ ਨੇ ਤੇ ਇੱਥੇ ਆ ਕੇ ਉਹਨਾਂ ਨੇ ਪ੍ਰੈਜ਼ੈਂਟ ਕੀਤਾ ਹੈ। ਠੀਕ ਹੈ, ਜੋ ਵੀ ਉਹਨਾਂ ਦੇ ਪਲੇਟਿੰਗ ਵਗੈਰਾ ਕਰਨੀ ਹੈ, ਸ਼ੈਫ ਉਹਨਾਂ ਨੂੰ ਪ੍ਰੋਪਰ ਗਾਈਡ ਕਰਦੇ ਨੇ, ਤੁਸੀਂ ਕਿਸ ਵੇ ਦੇ ਵਿੱਚ ਪਲੇਟਿੰਗ ਕਰਨੀ ਹੈ, ਉਹਨਾਂ ਦੇ ਨਿਊਟ੍ਰੀਸ਼ਨਲ ਵੈਲਿਊਜ਼ ਵਗੈਰਾ ਕੀ ਹੁੰਦੀਆਂ ਨੇ, ਇਹ ਸਾਰਾ ਕੁਝ ਉਹਨਾਂ ਨੂੰ ਸਾਈਡ ਬਾਈ ਸਾਈਡ ਜਿਹੜੀ ਹੈ ਸ਼ੈਫ ਤੋਂ ਗਾਈਡੈਂਸ ਪ੍ਰੋਵਾਈਡ ਹੁੰਦੀ ਹੈ।
ਜਿਸ ਤਰ੍ਹਾਂ ਤੁਸੀਂ ਕਿਹਾ ਕਿ ਰਾਊਂਡ ਵਨ ਹੈ, ਇਸ ਦੇ ਵਿੱਚ ਇਹ ਥੀਮ ਦਿੱਤਾ ਗਿਆ, ਅ, ਕਿੰਨੇ ਰਾਊਂਡ ਹੋਣਗੇ? ਹਰ ਇੱਕ ਰਾਊਂਡ ਦੇ ਵਿੱਚ ਥੀਮ ਅਲੱਗ ਹੋ ਜਾਵੇਗਾ?
ਅ, ਜੀ ਸਰ, ਕਿਉਂਕਿ ਰਾਊਂਡਸ ਦੇ ਨਾਲ ਆਪਣੀ ਜਿਹੜੀ ਹੈ ਉਹ ਟਫਨੈਸ ਜਿਹੜੀ ਹੈ ਇੰਕਰੀਜ਼ ਹੁੰਦੀ ਰਹਿੰਦੀ ਹੈ, ਇੱਕ ਕੰਪੀਟੀਸ਼ਨ ਲੈਵਲ ਜਿਹੜਾ ਹੈ ਉਹ ਵੱਧਦਾ ਜਾਂਦਾ ਹੈ। ਹੁਣ ਰਾਊਂਡ ਵਨ ਦੀ ਜੇਕਰ ਮੈਂ ਗੱਲ ਕਰਾਂ, ਸਾਡੇ ਇੰਸਟੀਚਿਊਟ ਦੇ ਵਿੱਚ, ludhiana ਕੈਂਪਸ ਦੇ ਵਿੱਚ ਓਵਰਆਲ ਇੱਕ ਸੌ ਛੇ ਬੱਚੇ ਜਿਹੜੇ ਨੇ ਅੱਜ ਪਰਫਾਰਮ ਕਰ ਰਹੇ ਨੇ। ਸਾਡੇ ਓਵਰਆਲ ਵੀਹ ਕੈਂਪਸਿਸ ਨੇ ਇੰਡੀਆ ਦੇ ਵਿੱਚ ਤੇ ਸਾਰੇ ਹੀ ਕੈਂਪਸਿਸ ਦੇ ਵਿੱਚ ਇਹ ਜਿਹੜਾ ਹੈ ਕਲਨਰੀ ਚੈਲੰਜ ਚੱਲ ਰਿਹਾ ਹੈ। ਓਵਰਆਲ ਇਸ ਲੈਵਲ ਤੋਂ ਬਾਅਦ ਇੱਕ ਹੋਰ ਜਿਹੜਾ ਲੈਵਲ ਆਏਗਾ, ਇਹਦੇ ਵਿੱਚੋਂ ਸਟੂਡੈਂਟਸ ਜਿਹੜੇ ਸਿਲੈਕਟਡ ਸਟੂਡੈਂਟਸ ਹੀ ਨੈਕਸਟ ਲੈਵਲ ਦੇ ਵਿੱਚ ਜਾਣਗੇ, ਫਿਰ ਉਸ ਤੋਂ ਬਾਅਦ 'ਚ ਜਿਹੜਾ ਹੈ ਥਰਡ ਲੈਵਲ ਦੇ ਵਿੱਚ ਪ੍ਰੋਸੀਡ ਕਰਨਗੇ। ਤਾਂ ਓਵਰਆਲ ਜਿੰਨੀਆਂ ਵੀ ਬ੍ਰਾਂਚੇਸ ਨੇ ਸਾਡੀਆਂ, ਉਹ ਸਾਰੀਆਂ ਬ੍ਰਾਂਚੇਸ ਦੇ ਵਿੱਚ ਇਹ ਚੈਲੰਜ ਚੱਲ ਰਿਹਾ ਨੇ ਤੇ ਸਾਰੀਆਂ ਹੀ ਬ੍ਰਾਂਚੇਸ ਦੇ ਵਿੱਚੋਂ ਸਿਲੈਕਟਡ ਸਟੂਡੈਂਟਸ ਜਿਹੜੇ ਉਹਨਾਂ ਨੂੰ ਅੱਗੇ ਆਉਣ ਦਾ ਮੌਕਾ ਮਿਲਦਾ ਹੈ। ਜੀ।
ਸੋ ਬਿਲਕੁਲ ਕੰਪੀਟੀਸ਼ਨ ਹੈ, ਜਿਸ ਦਾ ਕੀ ਹੈ ਪਹਿਲਾ ਰਾਊਂਡ ਚੱਲ ਰਿਹਾ ਹੈ। ਜਿਵੇਂ ਜਿਵੇਂ ਰਾਊਂਡਸ ਅੱਗੇ ਅੱਗੇ ਬੱਚੇ ਜਾਣਗੇ, ਉਵੇਂ ਉਵੇਂ ਜੋ ਟਫ ਹੈ ਜੋ ਸਿਚੁਏਸ਼ਨ ਹੋਰ ਹੁੰਦੀ ਜਾਊਗੀ, ਥੀਮ ਹੈ ਹੋਰ ਵੀ ਟਫ ਦਿੱਤੇ ਜਾਣਗੇ। ਸੋ ਬਿਲਕੁਲ ਦੇਖ ਸਕਦੇ ਹੋ ਕਿ ਅ, ਜੋ ਜੱਜਿਸ ਨੇ ਉਹ ਇੱਥੇ ਆਏ ਹੋਏ ਨੇ ਔਰ ਜੋ ਫੂਡ ਹੈ ਉਸ ਨੂੰ ਮਾਰਕਿੰਗ ਕਰ ਰਹੇ ਨੇ, ਯਾਨੀ ਕਿ ਹਰ ਇੱਕ ਬਰੀਕੀ ਦੇ ਨਾਲ ਚੀਜ਼ ਨੂੰ ਦੇਖਿਆ ਜਾਂਦਾ ਵੈ, ਹਾਈਜੀਨ ਕਿਵੇਂ ਹੈ, ਕਿਵੇਂ ਉਸ ਨੂੰ ਪਰੋਸਿਆ ਗਿਆ ਵੈ, ਕਿਵੇਂ ਉਸ ਨੂੰ ਤਿਆਰ ਕੀਤਾ ਗਿਆ ਵੈ, ਟੇਸਟ ਕੀ ਵੈ। ਕੋਈ ਸਭ ਤੋਂ ਮਹੱਤਵਪੂਰਨ ਆ ਜਾਂਦਾ ਵੈ ਦੇਖਣ ਦੇ ਵਿੱਚ ਅਤੇ ਅ, ਸਵਾਦ ਦੇ ਵਿੱਚ ਫੂਡ ਕਿੱਦਾਂ ਦਾ ਵੈ। ਔਰ ਥੀਮ ਬੇਹੱਦ ਹੀ ਯੂਨੀਕ ਹੈ ਕਿ ਸਵੇਰ ਦਾ ਭੋਜਨ ਯਾਨੀ ਕਿ Breakfast ਨੂੰ Dinner ਦੇ ਵਿੱਚ ਕਿਵੇਂ ਪਰੋਸਿਆ ਜਾ ਸਕਦਾ ਵੈ। ਸੋ ਰੈਸਿਪੀ ਕਾਰਡਸ ਵੀ ਨਾਲ ਮੌਜੂਦ ਹੁੰਦੇ ਨੇ ਔਰ ਹਰ ਇੱਕ ਚੀਜ਼ ਜੋ ਕਿ ਬਹੁਤ ਬਿਹਤਰੀਨ ਤਰੀਕੇ ਦੇ ਨਾਲ ਇੱਥੇ ਅ, ਤਿਆਰ ਕੀਤੀ ਜਾਂਦੀ ਹੈ। ਵੱਖ-ਵੱਖ ਤਰ੍ਹਾਂ ਦਾ ਭੋਜਨ ਇੱਥੇ ਦੇਖਣ ਨੂੰ ਮਿਲ ਜਾਂਦਾ ਵੈ। ਸੋ ਬਿਲਕੁਲ ਦੇਖ ਸਕਦੇ ਹੋ ਕਿ N F C I Ludhiana ਦੇ ਵਿੱਚ ਜੋ ਕੰਪੀਟੀਸ਼ਨ ਚੱਲਦਾ ਪਿਆ, ਜਿਸ ਦਾ ਕਿ ਰਾਊਂਡ ਵਨ ਇਸ ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇੱਥੇ ਅਸੀਂ ਆਏ ਹਾਂ, ਫੂਡ ਹੈ ਬੱਚਿਆਂ ਵੱਲੋਂ ਤਿਆਰ ਕੀਤਾ ਗਿਆ ਵੈ ਔਰ ਇਹ ਆਪਣੀ ਇੱਕ ਯੂਨੀਕ ਪਹਿਚਾਣ ਹੁੰਦੀ ਵੈ, ਇੱਕ ਅਲੱਗ ਤਰੀਕਾ, ਇੱਕ ਆਪਣੇ ਹੀ ਸੋਚ ਦੇ ਨਾਲ ਇਹ ਸਾਰੀ ਜੋ ਚੀਜ਼ ਹੈ ਤਿਆਰ ਕੀਤੀ ਜਾਂਦੀ ਵੈ। ਸੋ ਬਿਲਕੁਲ ਗੱਲਬਾਤ ਕਰਦੇ ਹਾਂ ਜੋ ਜੱਜਿਸ ਦੇ ਨਾਲ ਵੀ ਅ, ਕਿ ਉਹਨਾਂ ਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ। ਇੱਕ ਵਾਰ ਫਿਰ ਅ, ਪੁੱਛਦੇ ਹਾਂ। ਅ, जी सर, आप मार्किंग कर रहे हो, आपको कैसा लग रहा है? अ, अब तक का जो आपने टेस्ट लिए है, जो फूड चखा है, कैसा लगा आपको?
बहुत अच्छा है। अ, मतलब अ, बच्चों ने एफर्ट्स डाले हैं, सोचा है कि थीम के लिए, थीम के ऑर्गेनाइज कंसेप्ट को लेके उन्होंने सोच के फिर खाना बनाया हुआ है, which is very good concept. ये था कि Breakfast का खाना कैसे हम लोग Dinner में भी SERVE कर सके, and they have actually implemented it very well. I am sure there are lot of still to be tasted, but then बहुत अच्छा किया है, वेरी नाइस। उनका सोच इनोवेटिव हमें भी यूज यूज हो सकता है।
अ, जैसे बहुत अलग अलग वैरायटीज़ में चीज़ें बनाई है, कुछ चीज़ें नए कॉन्सेप्ट्स के साथ तैयार की गई हैं। कैसे लग रहा है कि अ, देखने में भी अच्छी लग रही है, टेस्ट में भी अच्छी लग रही है? कैसे लगता है कंपटीशन आगे जाकर और कितना टफ होगा?
ऑब्वियसली टफ होगा, क्योंकि लिमिटेड नहीं है सोच, अलग अलग देशों के चीज़ों पे ऊपर उन्होंने वेरिएशंस किए हुए हैं। सिर्फ इंडियन फूड नहीं, इटालियन फूड के ऊपर भी वेरिएशंस किए हुए हैं, तो फॉर श्योर कंपटीशन टफ रहेगा फॉर श्योर।
ਸੋ ਬਿਲਕੁਲ ਅ, ਜੋ ਕੰਪੀਟੀਸ਼ਨ ਹੈ ਆਉਣ ਵਾਲੇ ਸਮੇਂ ਦੇ ਵੀ ਹੋਰ ਟਫ ਹੋਏਗਾ, ਕਿਉਂਕਿ ਸਟੂਡੈਂਟਸ ਹੈ ਜੋ ਲਗਾਤਾਰ ਅ, ਜੋ ਬਹੁਤ ਮਿਹਨਤ ਕਰ ਰਹੇ ਨੇ, ਜੋ ਸ਼ੈਫਸ ਨੇ ਉਹਨਾਂ ਵੱਲੋਂ ਹੈਲਪ ਕੀਤੀ ਜਾਂਦੀ ਹੈ। N F C I Ludhiana, ਜਿੱਥੇ ਕਿ ਸਟੂਡੈਂਟਸ ਦੇ ਵੱਲੋਂ ਅ, ਜੋ ਅੱਜ ਕੰਪੀਟੀਸ਼ਨ ਦੇ ਵਿੱਚ ਭਾਗ ਲਿੱਤਾ ਗਿਆ ਹੈ। N F C I ਦੀਆਂ ਵੱਖ-ਵੱਖ ਬ੍ਰਾਂਚਾਂ ਦੇ ਵਿੱਚ ਇਹ ਕੰਪੀਟੀਸ਼ਨ ਚੱਲਦਾ ਪਿਆ ਹੈ, ਜਿੱਥੇ ਕਿ ਅੱਜ ਅਸੀਂ ludhiana ਬ੍ਰਾਂਚ ਦੇ ਵਿੱਚ ਮੌਜੂਦ ਆ। ਅ, ਸੋ ਸਟੂਡੈਂਟਸ ਦੇ ਨਾਲ ਗੱਲਬਾਤ ਕੀਤੀ ਹੈ, ਜੱਜਸ ਦੇ ਨਾਲ ਗੱਲਬਾਤ ਕੀਤੀ ਹੈ ਔਰ ਅ, ਜੋ N F C I ਦੇ ਜੋ ਮੈਂਬਰਸ ਨੇ ਉਹਨਾਂ ਨਾਲ ਗੱਲਬਾਤ ਕੀਤੀ ਹੈ ਔਰ ਅ, ਜੋ ਦੇਖਿਆ ਵੈ ਬਹੁਤ ਖੂਬਸੂਰਤ ਤਰੀਕੇ ਦੇ ਨਾਲ ਫੂਡ ਤੇ ਕੰਪੀਟੀਸ਼ਨ ਚੱਲਦਾ ਵੈ। ਸੋ ਥੀਮ ਸੀ ਅ, ਕਿ Breakfast ਦਾ ਭੋਜਨ ਹੈ ਉਸ ਨੂੰ Dinner ਦੇ ਵਿੱਚ ਕਿਵੇਂ SERVE ਕੀਤਾ ਜਾ ਸਕਦਾ ਵਾ ਔਰ ਉਸ ਥੀਮ ਦੇ ਅਕੋਰਡਿੰਗ ਜੋ ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਅ, ਕਿ ਪੇਸ਼ ਵੀ ਕੀਤਾ ਗਿਆ ਵਾ, ਹਰ ਇੱਕ ਚੀਜ਼ ਨੂੰ ਬਾਰੀਕੀ ਦੇ ਨਾਲ ਵੀ ਦਿਖਾਇਆ ਗਿਆ ਵਾ ਔਰ ਸਟੂਡੈਂਟਸ ਨੇ ਜੋ ਉਹਨਾਂ ਵੱਲੋਂ ਕਾਫੀ ਕੁਝ ਜੋ ਤਿਆਰ ਕੀਤਾ ਗਿਆ ਵਾ। ਔਰ ਗੱਲਬਾਤ ਕਰਦੇ ਹਾਂ ਇੱਕ ਵਾਰ ਸਟੂਡੈਂਟਸ ਦੇ ਨਾਲ ਅ, ਕਿ ਕਿਵੇਂ ਉਹਨਾਂ ਨੇ ਇਹ ਸਾਰੀਆਂ ਚੀਜ਼ਾਂ ਨੇ ਬਣਾਈਆਂ ਨੇ। ਸੋ ਜੱਜਿਸ ਦਾ ਮਾਰਕਿੰਗ ਕਰ ਰਹੇ ਨੇ। ਅ, ਜੋ ਸਟੂਡੈਂਟਸ ਨੂੰ ਪੁੱਛਦੇ ਆ ਕਿ ਅ, ਤੁਸੀਂ ਕੀ ਬਣਾ ਕੇ ਲੈ ਕੇ ਆਏ ਹੋ?
ਅੱਜ ਮੈਂ ਪੈਡ ਥਾਈ ਨੂਡਲਸ ਬਣਾਏ ਹੈ। ਇਹ ਰਾਈਸ ਨੂੰ ਸਟ੍ਰਿਪਸ ਨਾਲ ਬਣਿਆ। ਇਹ ਥਾਈਲੈਂਡ ਦੀ ਨੈਸ਼ਨਲ ਡਿਸ਼ ਹੈ।
ਜੀ, ਅ, ਸੋ ਤੁਸੀਂ ਕੀ ਬਣਾ ਕੇ ਲੈ ਕੇ ਆਏ ਹੋ?
ਸਰ, ਮੈਂ ਬਣਾ ਕੇ ਲੈ ਕੇ ਆਇਆ ਟੋਮੈਟੋ ਪੋਹਾ। ਇਹਦਾ ਡਿਸ਼ ਦਾ ਓਰੀਜਨ ਮੱਧ ਪ੍ਰਦੇਸ਼ ਤੇ ਮੱਧ ਪ੍ਰਦੇਸ਼ ਤੋਂ ਅਤੇ ਇਹ ਬੇਸਿਕਲੀ ਇੱਕ Dinner ਫੂਡ ਆ ਅਤੇ ਲਾਈਟ ਵੇਟ ਫੂਡ ਆ, ਜਿਹਨੂੰ ਆਲ ਏਜ ਪੀਪਲ ਕੀ ਕਹਿੰਦੇ ਈਜ਼ੀਲੀ ਕੰਜ਼ਿਊਮ ਕਰ ਸਕਦੇ ਅਤੇ ਐਨਰਜੈਟਿਕ ਫੂਡ ਆ ਇਹ।
ਸੋ ਬਿਲਕੁਲ ਅ, ਜੋ ਫੂਡ ਹੈ ਅਲੱਗ-ਅਲੱਗ ਕਹਿ ਸਕਦੇ ਹਾਂ ਰੀਜ਼ਨਸ ਤੋਂ ਅ, ਜੋ ਇੰਸਪੀਰੇਸ਼ਨ ਲੈ ਕੇ ਔਰ ਉਸ ਦੇ ਵਿੱਚ ਵੇਰੀਏਸ਼ਨਸ ਕਰਕੇ, ਛੋਟੇ ਛੋਟੇ ਬਦਲਾਵ ਕਰਕੇ ਉਸ ਨੂੰ ਬਹੁਤ ਖੂਬਸੂਰਤ ਤਰੀਕੇ ਦੇ ਨਾਲ ਬਣਾਇਆ ਗਿਆ ਵਾ। ਦੇਖ ਸਕਦੇ ਹੋ ਕਿ N F C I Ludhiana ਦੇ ਵਿੱਚ ਸਟੂਡੈਂਟਸ ਨੂੰ ਕਿੰਨੇ ਹੀ ਖੂਬ ਤਰੀਕੇ ਦੇ ਨਾਲ ਅ, ਜੋ ਬਾਰੀਕੀਆਂ ਨੇ ਸਿਖਾਈਆਂ ਗਈਆਂ ਨੇ ਔਰ ਕਿਵੇਂ ਅ, ਜੋ ਫੂਡ ਹੈ ਪਰੋਸਣਾ ਸਿਖਾਇਆ ਗਿਆ ਵਾ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ludhiana ਦੇ N F C I ਜੋ ਇੰਸਟੀਚਿਊਟ ਦੇ ਨਾਲ, ਜਿਸ ਦੇ ਵਿੱਚ ਕਿ ਬੱਚਿਆਂ ਦਾ ਕੰਪੀਟੀਸ਼ਨ ਹੈ ਚੱਲਦਾ ਪਿਆ ਵਾ, ਸਟੂਡੈਂਟਸ ਵੱਲੋਂ ਇਸ ਦੇ ਵਿੱਚ ਭਾਗ ਲਿੱਤਾ ਗਿਆ ਵਾ ਔਰ ਫੂਡ ਵੈ ਜੋ ਵੱਖ-ਵੱਖ ਤਰ੍ਹਾਂ ਦਾ ਇੱਥੇ ਪੇਸ਼ ਕੀਤਾ ਗਿਆ। ਹੋਰ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।
ये हम कंपटीशन है हर साल ऑर्गेनाइज करते हैं और एक बहुत ही बड़ा इवेंट है ये। आ, पिछले साल भी था, इस साल भी है और आने वाले सालों में भी हम करेंगे। और स्ट्रेंथ हमारी आ, हर साल जो है इंक्रीज ही हो रही है। पिछले साल हमारे अप्रॉक्सीमेटली बीस स्टूडेंट्स निकले थे, इस बार चालीस की बजाय चालीस स्टूडेंट्स जो है हम अगले राउंड में लेके जाएंगे। और ये हमारा बेसिकली होता है थीम बेस्ड होता है। तो आज का जो थीम है वो है कि अगर कोई Breakfast वाली कोई डिश है उसको हम Dinner पे हम कैसे इस्तेमाल कर सकते हैं। तो थीम बेस्ड चलता है, बच्चों को एक नए नए तरीके से खाने अपने SERVE करने का या पेश करने का एक अलग अलग तरीके उनको पता चलते हैं, तो उनकी एनहांसमेंट नॉलेज गेन होती है। प्लस जो प्रैक्टिकल एक्सपीरियंस होता है वो बहुत ज़्यादा इम्पोर्टेंट होता है। उनका जो एक हेजिटेशन होती है वो काफ़ी हद तक जो है ओपन होती है वो, तो बच्चों को लर्निंग एक्सपीरियंस है काफ़ी।
जी। जी, जैसे बच्चों के साथ आपने देखा कि बच्चे तैयारियां कर रहे हैं, तो कैसा लग रहा है कि बच्चे ग्रो कर रहे हैं, आगे के लिए बढ़िया तैयार हो रहे हैं?
एंथुजियास्टिक है। सबसे बड़ा किसी भी काम के लिए एंथुजियाज्म होना बड़ा ज़रूरी है। एंथुजियाज्म होगा, पैशन होगा, तभी वो काम करेंगे। और आपने देखा ही होगा कि बच्चे फुल दिल लगा के कर रहे हैं, घरों से बना के लेके आए हैं, यहाँ पर और ज़्यादा इनोवेट करने की कोशिश कर रहे हैं। और जैसे ही सेकंड राउंड शुरू होगा और ज़्यादा टफ हो जाएगा कंपटीशन, because जो हमारे बीस सेंटर्स हैं सभी से बच्चे आ रहे हैं।
जी, तो ये बीस अलग अलग सेंटर्स में ये कंपटीशन चल रहा है?
चल रहा है, हाँ, आज की डेट में चल रहा है। सेकंड जो है हमारा चौबीस से लेकर अट्ठाईस दिसंबर के बीच में है, अलग अलग जगहों पे अलग अलग डेट्स का।
जी।
और फाइनल फिर हमारा जलंधर में होगा, पुष्पा सिटी गुजराल, वो जो है ना, वो अपना साइंस सिटी जो है वो वहाँ पर अरेंज किया जाएगा जी।
साइंस।
और वो बहुत बड़े लेवल पे होता है। और आ, इंडिया भर के तो नहीं कह सकता, पर नॉर्थ के जितने भी टॉप शेफ्स हैं वो एज जज बन के आते हैं। तो एक बच्चों को एक नेचुरली मोटिवेशन मिलता है अपने सामने जजेस को देख के जो मतलब टॉप लेवल के हैं। It's very good experience for them.